nirankari mission ਦੇ ਵੱਲੋਂ ਜਿਹੜਾ ਪ੍ਰੋਜੈਕਟ ਅੰਮ੍ਰਿਤ ਜਿਹੜਾ ਚੱਲ ਰਿਹਾ ਆ, ਉੱਥੇ ਸਾਡੇ ਦੇ ਵਿੱਚ ਭਾਈ ਸਾਹਿਬ ਸਨੀ ਭਾਟੀਆ ਜੀ ਔਰ ਇੱਥੇ ਸੇਵਾ ਨਿਭਾ ਰਹੇ ਆ। ਔਰ ਇਹ ਤੁਹਾਨੂੰ ਦੱਸ ਦਈਏ, ਸਹਾਰਾ ਵੈਲਫੇਅਰ ਕਲੱਬ ਦੇ ਮੈਂਬਰ ਵੀ ਆ ਔਰ ਜਿਹੜੀ ਸਹਾਰਾ ਵੈਲਫੇਅਰ ਕਲੱਬ ਨੂੰ ਵੀ ਜਿਹੜਾ ਇਹ ਦੇਖ ਇਹ ਦੇਖਦੇ ਆ। ਔਰ nirankari mission ਦਾ ਜਿਹੜਾ ਮੈਸੇਜ ਕੀ ਕਿਵੇਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ dhan nirankar ji. ਅੱਜ ਜੋ ਸਫਾਈ ਅਭਿਆਨ ਚੱਲ ਰਿਹਾ ਜੀ, ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਨਮ ਦਿਵਸ ਦੇ ਦਿਹਾੜੇ ਦੇ ਵਿੱਚ ਅਸੀਂ ਗੁਰੂ ਪੂਜਾ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ। ਇਹ ਜਿਹੜਾ ਅਭਿਆਨ ਹੈ ਜੀ, ਇਹ ਹੈਗਾ ਜੀ ਸਵੱਛ ਜਲ ਸਵੱਛ ਮਨ। ਸਵੱਛ ਜਲ ਸਵੱਛ ਮਨ ਅਭਿਆਨ ਦੇ ਤਹਿਤ nirankari mission ਵੱਲੋਂ ਜਿਹੜੀਆਂ ਨਹਿਰਾਂ ਗੰਦੀਆਂ ਨੇ, ਉਹਨਾਂ ਦੀ ਸਫਾਈ ਕੀਤੀ ਜਾ ਰਹੀ ਹੈ ਔਰ ਇੱਕ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਸਾਨੂੰ ਆਪਣੇ ਆਲੇ ਦੁਆਲੇ ਸਫਿਆ- ਸਫਾਈ ਰੱਖਣੀ ਚਾਹੀਦੀ ਹੈ। ਸਫਾਈ ਸਿਰਫ ਬਾਹਰ ਦੀ ਨਹੀਂ, ਸਫਾਈ ਮਨ ਦੀ ਵੀ ਹੋਣੀ ਚਾਹੀਦੀ ਹੈ। ਸਾਡੇ ਮਨ ਦੇ ਵਿੱਚ ਜੋ ਵਿਕਾਰ ਹੁੰਦੇ ਹਨ, ਕਿਸੇ ਪ੍ਰਤੀ ਨਫ਼ਰਤ ਹੈ ਜਾਂ ਨਿੰਦਾ ਆ, ਇਹ ਸਫਾਈ ਸਾਨੂੰ ਮਨ ਦੀ ਵੀ ਕਰਨੀ ਚਾਹੀਦੀ ਹੈ। ਇਹੀ ਸੰਦੇਸ਼ ਬਾਬਾ ਜੀ ਵੱਲੋਂ ਦਿੱਤਾ ਜਾ ਰਿਹਾ ਹੈ ਕਿ ਕੋਈ ਵੀ ਸਮਾਜ ਦੇ ਵਿੱਚ ਲੋੜਵੰਦ ਇਨਸਾਨ ਹੈ, ਉਸ ਦੀ ਮਦਦ ਕੀਤੀ ਜਾਵੇ ਔਰ nirankari mission ਵੱਲੋਂ ਸਮੇਂ-ਸਮੇਂ ਉੱਤੇ ਲੋੜ ਪੈਣ ਦੇ ਉੱਤੇ ਹਰ ਲੋੜਵੰਦ ਇਨਸਾਨ ਦੀ ਮਦਦ ਵੀ ਕੀਤੀ ਜਾਂਦੀ ਹੈ ਔਰ ਸਮਾਜ ਹਿੱਤ ਵਿੱਚ ਕੰਮ ਵੀ ਕੀਤੇ ਜਾਂਦੇ ਹਨ। ਇਸੇ ਲਈ ਧੰਨਵਾਦ ਜੀ।
ਇਹ ਸਨੀ ਜੀ, ਦੇ- ਦੇਖ ਸਕਦੇ ਆ ਵੀ ਸਫਾਈ ਦਾ ਅਭਿਆਨ ਜਿਹੜਾ ਸਵੇਰ ਤੋਂ ਲਗਾਤਾਰ ਚੱਲ ਰਿਹਾ ਆ ਤੇ ਹੋਰ ਵੀ ਜਿਹੜੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਿਸੇ ਦੇ ਵਿੱਚ ਕੋਈ ਮਨ ਦੇ ਵਿੱਚ ਕੋਈ ਇੱਦਾਂ ਦੀ ਚਾਹਨਾ ਨਹੀਂ ਹੈਗੀ, ਸਾਰੇ ਜਿਹੜੇ ਤਨੋਂ ਮਨੋਂ ਧਨੋਂ ਧਨੋਂ ਸੇਵਾ ਨਿਭਾ ਰਹੇ ਆ। ਔਰ ਅਸੀਂ ਸਵੇਰ ਦਾ ਦੇਖ ਰਹੇ ਆ ਵੀ ਕੋਈ ਵੀ ਬਿਨਾਂ ਲਾਲਚ ਤੋਂ ਜਿਹੜਾ ਇਹ ਆਪਣਾ ਤਿਲ ਫੁੱਲ ਜਿਹੜਾ ਬੀਜ ਜਿੱਦਾਂ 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 ਪੈਂਦਾ ਉਹਦਾ ਪਾ ਰਿਹਾ ਆ। ਔਰ ਤੁਸੀਂ ਵੀ ਆਪਣਾ ਸਮਾਂ ਕੱਢ ਕੇ ਆਏ ਆ ਤੇ ਇੱਕ ਗੁਰੂ ਦਾ ਕਿਵੇਂ ਮੈਸੇਜ ਹੈਗਾ ਆ, ਜਿਵੇਂ ਤੁਸੀਂ ਕਿਹਾ ਮਨ ਦੀ ਸਫਾਈ, ਔਰ ਮਨ ਦੀ ਸਫਾਈ ਕਿਵੇਂ ਹੋਊਗੀ?
ਦੇਖੋ ਜੀ, nirankari mission ਵੱਲੋਂ ਰੋਜ਼ ਸਵੇਰੇ ਸੰਗਤ ਦਾ ਆਯੋਜਨ ਕੀਤਾ ਜਾਂਦਾ ਹੈ ਜੀ। ਇਤਵਾਰ ਵੀ ਸੰਗਤ ਦਾ ਆਯੋਜਨ ਕੀਤਾ ਜਾਂਦਾ ਹੈ। ਅਸੀਂ ਜਦੋਂ ਵੀ ਕਿਸੇ ਅੱਛੀ ਸੰਗਤ ਦੇ ਵਿੱਚ ਬੈਠਾਂਗੇ, ਉਸ ਦਾ ਅਸਰ ਸਾਡੇ ਉੱਤੇ ਪੈਂਦਾ ਹੈ ਜੀ। ਕਹਿੰਦੇ ਆ ਨਾ, ਜਿੱਦਾਂ ਦੀ ਸੰਗਤ ਉੱਦਾਂ ਦੀ ਰੰਗਤ, ਔਰ ਇਸੇ ਲਈ ਸਾਨੂੰ ਅੱਛੇ ਲੋਕਾਂ ਦੀ ਸੰਗਤ ਵੀ ਕਰਨੀ ਚਾਹੀਦੀ ਹੈ। ਗੁਰੂ ਦੇ ਦਿੱਤੇ ਉਪਦੇਸ਼ ਦੇ ਉੱਤੇ ਚੱਲਣਾ ਚਾਹੀਦਾ ਹੈ। ਗੁਰੂ ਸਾਨੂੰ ਬਹੁਤ ਕੁਝ ਸਿਖਾਉਂਦੇ ਨੇ। ਹਰ ਯੁੱਗ ਦੇ ਵਿੱਚ ਗੁਰੂ, ਪੀਰ, ਪੈਗੰਬਰ ਇਸ ਦੁਨੀਆ ਦੇ ਉੱਤੇ ਆਉਂਦੇ ਨੇ ਔਰ ਦੁਨੀਆ ਦਾ ਕਲਿਆਣ ਕਰਨ ਲਈ ਉਹ ਆਪਣਾ ਪੂਰਾ ਯੋਗਦਾਨ ਦਿੰਦੇ ਨੇ, ਪੂਰੀ ਸੇਵਾ ਨਿਭਾਉਂਦੇ ਨੇ ਔਰ ਆਪਣਾ ਤਨ ਮਨ ਧਨ ਸਭ ਕੁਝ ਵਾਰ ਕੇ ਸਮਾਜ ਹਿੱਤ ਲਈ ਕੰਮ ਕਰਦੇ ਨੇ, ਲੋਕ ਕਲਿਆਣ ਲਈ ਕੰਮ ਕਰਦੇ ਨੇ ਔਰ ਸਾਨੂੰ ਉਹਨਾਂ ਦੀ ਕਹੀ ਗੱਲ ਨੂੰ ਅਪਣਾਉਣਾ ਚਾਹੀਦਾ ਹੈ। ਗੁਰੂ ਨੂੰ ਮੰਨੋ, ਗੁਰੂ ਦੇ ਨਾਲ ਨਾਲ ਗੁਰੂ ਦੀ ਕਹੀ ਗੱਲ ਨੂੰ ਜ਼ਰੂਰ ਮੰਨੋ। ਧੰਨਵਾਦ ਜੀ।
ਇਹ ਸਨ ਸਨੀ ਭਾਟੀਆ ਜੀ, ਜਿਹੜੇ ਸੋਸ਼ਲ ਵਰਕਰ ਆ, ਸਹਾਰਾ ਵੈਲਫੇਅਰ ਦੇ ਮੈਂਬ- ਕਲੱਬ ਦੇ ਮੈਂਬਰ ਵੀ ਹਨ ਤੇ ਉਹਨਾਂ ਨੇ ਜਿਹੜਾ ਵਧੀਆ ਜਿਹੜਾ ਮੈਸੇਜ ਦਿੱਤਾ ਸਮਾਜ ਨੂੰ। ਅਸੀਂ ਹੋਰ ਵੀ ਚਿਹਰੇ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਤੁਸੀਂ ਦੇਖਦੇ ਰਹੋ R B India T V News, cameraman Vicky ਦੇ ਨਾਲ।